ਮਾਰਕੋ ਜੀ ਐਸ ਐਸ ਪੀ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਦੀ ਲੀਡਰਸ਼ਿਪ ਅnder ਖੰਨਾ ਪੁਲਿਸ ਜਿਹੜੀ ਰੈਗੂਲਰ ਰੀ ਸਮਾਜ ਵਿਰੋਧੀ ਅਨਸਰਾਂ ਤੇ ਸਖਤ ਕਾਰਵਾਈ ਕਰਦੀ ਰਹੀ ਹੈ ਇਸੇ ਲੜੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11 ਜੂਨ ਨੂੰ ਅ ਬਗਲੀ ਕਲਾ ਪਿੰਡ ਦੇ ਵਿੱਚ ਥਾਣਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ ਜਿਹਦੇ ਵਿੱਚ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਆ ਕੇ ਕਰੀਬ 15 ਲੱਖ ਰੁਪਇਆ ਬੈਂਕ ਤੋਂ ਲੁੱਟ ਕੇ ਲੈ ਗਏ ਸੀ ਇਸੇ ਜਿਹੜੀ ਇਸ ਵਾਰ ਦਾ ਦਿਨ ਇਨਫੋਰਮੇਸ਼ਨ ਮਿਲਣ ਤੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐ एसएसपी ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀਆਂ ਟੀਮਾਂ ਉੱਥੇ ਪਹੁੰਚੀਆਂ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਏਟਲੀ 126 ਨੰਬਰ ਮੁਕੱਦਮਾ 392 397 ਤੇ 25 ਆਮ ਐਕਟ ਦੇ ਵਿੱਚ ਥਾਣਾ ਸਮਰਾਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ एसएसपी ਸਾਹਿਬ ਵੱਲੋਂ ਬੱਕਰੀਆਂ ਬੱਕਰੀਆਂ ਟੀਮਾਂ एसएचओ समराला एसएचओ मच्छीवाड़ा एसएचओ दुराहा इन चार सीजे समाना ਤੇ টেকনিক্যাল سیل ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮੁਕਦਮੇ ਨੂੰ ਪੇਸ਼ ਕਰਨ ਲਈ ਸਾਡੀ ਟੀਮਾਂ ਵੱਲੋਂ ਟੈਕਨੀਕਲ ਤੇ ਸੈਂਟੀਫਿਕ ਤਰੀਕੇ ਨਾਲ ਜਿਹੜੀ ਇਹਦੀ ਤਫ਼ਤੀਸ਼ ਕਰਦੇ ਹੋਏ ਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਖੰਗਾਲੀ ਗਈ ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲੀਡ ਲੈ ਕੇ ਸਾਡੀ ਟੀਮਾਂ ਵੱਲੋਂ 12 ਤਰੀਕ ਨੂੰ ਮੁਕੱਦਮਾ ਦਰਜ ਹੋਣ ਦੇ ਤੇ ਘਟਨਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ ਉਹ ਲੁਧਿਆਣਾ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੈਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ ਐਡੀਟੀਐਫ ਪੰਜਾਬ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕ੍ਰੂਸ਼ੀਅਲ ਲੀਡਸ ਮਿਲੀਆਂ ਉਹਦੇ ਬੇਸ ਤੇ ਕੱਲ ਦੁਪਹਿਰੇ ਕਨਪੋਲਿਸ ਦੀ ਟੀਮ ਵੱਲੋਂ ਥਾਣਾ ਜਨਾਲਾ ਤੋਂ ਜਿਹੜੇ ਇਸ ਮੁਕਦਮੇ ਦੇ ਤਿੰਨ ਮੁੱਖ ਦੋਸ਼ੀ ਨੇ ਜਿਨ੍ਹਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਤਿੰਨਾਂ ਨੂੰ ਅਸੀਂ ਥਾਣਾ ਜਨਾਲਾ ਦੇ ਏਰੀਆ ਦੇ ਵਿੱਚੋਂ ਅਰੈਸਟ ਕਰ ਲਿਆ ਹੈ ਇਹਨਾਂ ਨੂੰ ਜਿਹੜੇ ਤਿੰਨੋਂ ਦੋਸ਼ੀ ਇਹਨਾਂ ਦੇ ਨਾਮ ਹੈਗੇ ਨੇ ਅਮਰਿਤਪਾਲ ਸਿੰਘ ਗੁਰਮੇਨ ਸਿੰਘ ਤੇ ਜਗਦੀਸ਼ ਸਿੰਘ ਇਹ ਤਿੰਨੋਂ ਹੀ ਥਾਣਾ ਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ 11 ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ ਇਸ ਵਾਰ ਇਹ ਲੁਧਿਆਣਾ ਮੋਟਰਸਾਈਕਲ ਛੱਡ ਕੇ ਤੇ ਦੋ ਦੋ ਜਾਨੇ ਅਲੱਗ ਤੇ ਇੱਕ ਜਾਨਾ ਬੱਸ ਦੇ ਵਿੱਚ ਤਿੰਨੋ ਜਾਨੇ ਇਕੱਠੇ ਜਲੰਧਰ ਗਏ ਜਲੰਧਰ ਤੋਂ ਇਹਨਾਂ ਨੇ ਇਸੇ ਵਾਰ ਦਾ ਚੋਲਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ਆਡੀ ਕਾਰ ਖਰੀਦੀ ਪੁਰਾਣੀ ਉਹ ਆਡੀ ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ ਕੱਲ ਸਾਡੇ ਸੱਦੀ ਟੀਮ ਵੱਲੋਂ ਖੰਨਾ ਪੁਲਿਸ ਦੀ ਟੀਮ ਵੱਲੋਂ EDTF ਤੇ ਅੰਮ੍ਰਿਤਸਰ ਦੇ ਹੱਤੀ ਜਿਲੇ ਦੀ ਫੋਰਸ ਦੇ ਨਾਲ ਮਿਲ ਕੇ ਇਹ ਤਿੰਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਤੋਂ ਸਾਨੂੰ ਹੁਣ ਤੱਕ 8,75,000 ਰੁਪਏ ਜਿਹੜਾ ਲੁੱਟਿਆ ਹੋਇਆ ਸੀ ਵਾਰਦਾਤ ਦੇ ਵਿੱਚ ਉਹ ਸਾਰੇ ਰਿਕਵਰ ਕਰ ਲਿਆ ਹੈ 5 ਲੱਖ ਦੀ ਇਹਨਾਂ ਨੇ ஆடி ਕਾਰ ਖਰੀਦ ਲਈ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਡੀ ਤਫਤੀਸ਼ ਚੱਲੀ ਹੈ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ ਇਹਨਾਂ ਕੋਲ ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾਂ ਤੋਂ ਬਿਨਾ ਖੰਨਾਂ ਤੋਂ ਪਹਿਲਾਂ ਤਿੰਨ ਪੈਟਰੋਲ ਪੰਪਰ ਦੇ ਵਿੱਚ ਲੁੱਟ ਦੀ ਵਾਰਦਾਤਾਂ ਕੀਤੀਆਂ ਨੇ ਪਿਛਲੇ ਮਹੀਨੇ 20 ਮਈ ਨੂੰ ਇਹਨਾਂ ਨੇ ਥਾਣਾ ਫਲੋਰ ਦੇ ਏਰੀਆ ਦੇ ਵਿੱਚ ਦੋ ਪੈਟਰੋਲ ਪੰਪ ਲੁੱਟੇ ਸੀਗੇ ਤੇ 10 ਜੂਨ ਨੂੰ ਭਾਰਤ ਖੰਨਾ ਦੀ ਜਿਹੜੀ ਪਗਲੀ ਕਲਾਂ ਬ੍ਰਾਂਚ ਦੀ ਲੁੱਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਥਾਣਾ ਆਦਮਪੁਰ ਜਿਲੰਦਰ ਦਿਹਾਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਪੈਟਰੋਲ ਪੰਪ ਤੇ ਇਹਨਾਂ ਦੋਨਾਂ ਮਸਲਿਆਂ ਦੇ ਵਿੱਚ ਜਿਹੜੀਆਂ ਵੱਖਰੀਆਂ ਵੱਖਰੀਆਂ ਐਫ ਆਈ ਆਰਾਂ ਦਰਜ ਨੇ ਤੇ ਇਸ ਤੋਂ ਬਿਨਾ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਵ੍ਰਤੀ ਬਰਤੇ ਆ ਗਿਆ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਮੋਟਰਸਾਈਕਲ ਹੈ ਇਹ ਕਿਹਨੇ ਚੋਰੀ ਕੀਤਾ ਇਹ ਸਾਡੀ ਅੱਗੇ ਤਫਤੀਸ਼ ਜਾਰੀ ਹੈ ਹੁਣ ਤੱਕ ਅਸੀਂ ਇਹਨਾਂ ਤੋਂ 8,75,000 ਰੁਪਏ ਕੈਸ਼ ਇੱਕ ਆਡੀ ਕਾਰ ਤੇ ਇੱਕ ਜਿਹੜਾ ਵਾਰਦਾਤ ਦੇ ਵਿੱਚ ਮੋਟਰਸਾਈਕਲ ਲੱਭਤਿਆ ਉਹ ਅਸੀਂ ਰਿਕਵਰ ਕਰ ਲਿਆ ਇਸ ਤੋਂ ਬਿਨਾ ਇਹ ਤਿੰਨੇ ਜਿਹੜੇ ਵਿਅਕਤੀ ਹੈ ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 5 ਦਿਨ ਦਾ ਰਿਮਾਂਡ ਹਸਲ ਕਰ ਲਿਆ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਗੈਂਗ ਦਾ ਮੁਖ ਜਿਹੜਾ ਸਰਗਨਾ ਆਇਆ ਉਹ ਅਮਰਿਤਪਾਲ ਸਿੰਘ ਹੈ ਏਬੀ ਜਨਾਲੇ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਤੇ ਪਹਿਲਾਂ ਇੱਕ ਸਨੇਚਿੰਗ ਦਾ ਮਕਦਮਾ ਖੋਦ ਮਕਦਮਾ ਰੰਜੀਤ ਐਵਨਿਊ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਦਰਜ ਹੈ ਉਸ ਤੋਂ ਬਿਨਾ ਜਿਹੜਾ ਜਗਦੀਸ਼ ਸਿੰਘ ਹੈ ਇਹਦੇ ਤੇ ਵੀ ਇੱਕ ਐਨਡੀਬੀਏ ਸੈਕਟਰ ਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਸਿਟੀ 1 ਮਾਨਸਾ ਦੇ ਵਿੱਚ ਮਕਦਮਾ ਦਰਜ ਹੈ ਤੇ ਜਿਹੜਾ ਗੁਰਮੀਨ ਸਿੰਘ ਹੈ ਇਹਦੇ ਤੇ ਹਲੇ ਤੱਕ ਦੀ ਤਫਤੀਸ਼ ਦੇ ਵਿੱਚੇ ਸਾਹਮਣੇ ਆਇਆ ਵੀ ਇਹ ਤੇ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਹੈਗਾ ਸਰ ਪੇਪਰ ਜਿਹੜੇ ਵੈਪਨ ਐ ਉਹ ਹਲੇ ਸਾਨੂੰ ਮਿਲੇ ਨਹੀਂ ਐ ਅਸੀਂ ਇਹਨਾਂ ਦਾ ਅਜੇ ਰਿਮਾਂਡ ਲਿਆ ਕੱਲ ਰਾਤ ਸ਼ਾਮੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਅਸੀਂ ਉਹਨਾਂ ਦਾ ਰਿਮਾਂਡ ਲੈ ਕੇ ਉਹ ਵੈਪਨਾਂ ਦੀ ਰਿਕਵਰੀ ਕਰਾਵਾਂਗੇ ਤੇ ਜਿਹੜਾ ਬਾਕੀ ਕੈਸ਼ ਰਹਿ ਗਿਆ ਉਹ ਰਿਕਵਰ ਕਰਾਵਾਂਗੇ ਤੇ ਇਸ ਤੋਂ ਬਿਨਾ ਜਿਹੜੀਆਂ ਇਹ ਤਿੰਨ ਪਟਰੋਲ ਕੰਪਨੀਆਂ ਵਾਰਦਾਤਾ ਮੰਨਨੇ ਨੇ ਉਹਨਾਂ ਦੇ ਬਾਰੇ ਵੀ ਉਹਨਾਂ ਤੋਂ ਬਿਨਾ ਵੀ ਇਹਨਾਂ ਨੇ ਜੇ ਕੋਈ ਵਾਰਦਾਤਾ ਕੀਤੀ ਐ ਨੇ ਉਹਨਾਂ ਦੇ ਬਾਰੇ ਵੀ ਅਸੀਂ ਪੂਹਾਈ ਨਾਲ ਤਫ਼ਤੀਸ਼ ਕਰਾਂਗੇ ਸਰ ਜਿੱਦਾਂ 820 ਜ਼ਮੀਨ ਤਿਆਰੀ ਆ ਅਗਲੀ ਕੱਲ੍ਹ ਛੋਟੇ ਜਿਹੇ ਮਿੰਨਟ ਨੇ ਕਿਉਂ ਡਾਲ ਕੇ ਤੱਕ ਗਿਆ ਹੈ ਬਸ ਠੀਕ ਜਿਹੜੀ ਸਾਡੀ ਹੁਣ ਤੱਕ ਦੀ ਤਫ਼ਤੀ ਜਿਹੜੇ ਸਿਗੇਨਾ ਕੋਲ ਦੇਸ ਮਹੀਨੇ ਤੋਂ ਵੈਪਨ ਸੀਗੇ ਦੋ ਤੇ ਇਹ ਆਪਣਾ ਪਹਿਲਾਂ ਇਹਨੇ પેટ્રોલ ਪੰਪਾਂ 'ਚ ਵਾਰਦਾਤਾ ਕੀਤੀਆਂ ਤੇ ਉਸ ਤੋਂ ਬਾਅਦ ਇਹਨਾਂ ਦਾ ਦਿਲ ਖੁੱਲ ਗਿਆ ਤੇ ਇਹਨਾਂ ਦਾ ਡਰ ਖਤਮ ਹੋ ਗਿਆ ਤੇ ਇਹਨਾਂ ਨੇ ਉਸ ਦਿਨੇ ਮਨ ਬਣਾ ਕੇ ਆਏ ਕਿ ਕੋਈ ਗੈਸ ਸਟੇਸ਼ਨ ਸੀ ਕੋਈ પેટ્રોલ ਪੰਪ ਜਾਂ ਕੁਝ ਇਸ ਤਰ੍ਹਾਂ ਦਾ ਵੀ ਬੱਟੀ ਵਾਰਦਾਤਾ ਕਰੀਏ ਜਦੋਂ ਇਹ ਪਿੰਡੂ ਬ੍ਰਾਂਚ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਦੁਪਹਿਰ ਦਾ ਟਾਈਮ ਹੈ ਸਿਖਰ ਦੁਪਹਿਰਾ ਤੇ ਇੱਥੇ ਅਸੀਂ ਆਰਾਮ ਨਾਲ ਲੁੱਟਣ ਨੂੰ ਅੰਜਾਮ ਦੇ ਸਕਦੇ ਹਾਂ ਇਸ ਕਰਕੇ ਤੇ ਨਾ ਹੀ ਅਸੀਂ ਇੱਥੇ ਫੜੇ ਜਾਵਾਂਗੇ ਬਹੁਤ ਦੂਰ ਤੋਂ ਆਏ ਜਦੋਂ ਇਹਨਾਂ ਦੇ ਹੱਥ ਵੱਡੀ ਖੇਪ ਲੱਗੀ ਹੈ ਕੈਸ਼ ਦੀ 15 ਲੱਖ ਰੁਪਇਆ ਕਰੀਬ ਇਹਨਾਂ ਨੂੰ 15950000 ਉੱਥੋਂ ਇਹ ਲੁੱਟ ਕੇ ਲੈ ਕੇ ਗਏ ਸੀ ਉਸ ਤੋਂ ਬਾਅਦ ਇਹ ਤਾਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਵੀ ਉੱਥੋਂ ਫਰਾਰ ਹੋ ਗਏ ਸਰਦੂ ਰਿਕਵਰੀ ਕੀਤੀ ਬਲੈਨਾਂ ਨੇ ਬਿੰਡਾਂ ਦੇ ਵਿੱਚ ਜੀਆ ਹੋਇਆ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰਕੀ ਕੀਤੀ ਸੀ ਕਿ ਇਸ ਤੋਂ ਪਹਿਲਾਂ ਇਹਨਾਂ ਦੀ ਕੋਈ ਰਕੀ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਇਹਨਾਂ ਦਾ ਪਛ ਤਿੰਨ ਦਾ ਰਵਾਨਾ ਲਿਆ ਸੀ ਇਹਨਾਂ ਦਾ ਪੂਰੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਕਿਸੇ ਹੋਰ ਦਾ ਕੋਈ ਰੋਲ ਤਾਂ ਨਹੀਂ ਹੈ ਜਿੱਤਿਆ ਬਣਾ ਸਾਥੀ ਗਾ ਵੀ ਕੋਈ ਧੋਖਾ ਬੰਦਾ ਨਹੀਂ ਸਾਡੇ ਨਾਲ ਕੋਈ ਕੋਈ ਬੈਂਕ ਦਾ ਹਮਲਾ ਜੁਨੇ ਸਾਡੇ ਹੁਣ ਤੱਕ ਦੀ ਤਫਤੀਸ਼ ਤੋਂ ਕਿਸੇ ਦਾ ਕੋਈ ਰੋਲ ਨਹੀਂ ਸਾਹਮਣੇ ਹੈ ਹੁਣ ਤੱਕ ਦੀ ਤਫਤੀਸ਼ ਤੋਂ ਇਹ ਹੈ ਵੀ ਇਹਨਾਂ ਨੇ ਮੌਕਾ ਦੇਖ ਕੇ ਜੇ ਲੱਗਿਆ ਇਹਨਾਂ ਨੂੰ ਕਿ ਇੱਥੇ ਅਸੀਂ ਜੁਰਮ ਕਰਕੇ ਆਪਣਾ ਸਾਨੂੰ ਕੋਈ ਫੜ ਨਹੀਂ ਸਕੂਗਾ ਇਸ ਕਰਕੇ ਇਹਨਾਂ ਨੇ ਦੇਖ ਕੇ ਉੱਥੇ ਆਪਣਾ ਬਰਬਾਦ ਤੋਂ ਅੰਜਾਮ ਦਿੱਤਾ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਮੇਨ ਸਰਗਣਾ ਅਮਰਿਤਪਾਲ ਹੋ 27 ਸਾਲ ਹੈ ਬਾਕੀ ਦੋਨਾਂ ਦੀ ਉਮਰ 22 ਤੇ 25 ਸਾਲ ਹੈ ਇਹ ਜੰਗ ਲੜਕੇ ਨੇ ਸਾਰੇ ਕਿੰਨੀ ਬੋਸ ਨਾ ਕੀ ਟੈਸ ਕਰ ਸਾਡੇ ਇਹਦੇ ਵਿੱਚ ਪੰਜ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਡੀਐਸਪੀ ਡੀਐਸਪੀ ਸਮਰਾਲਾ ਇਹਨਾਂ ਦੋਨਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਡੇ ਇੰਚਾਰਜ ਸੀਆਈਏ ਸੀਆਈਏ ਤੇ ਸਾਡੀ ਸਾਰੀ ਟੀਮ ਸਾਡਾ ਥਾਣਾ ਦੁਰਹਾਜ਼ ਥਾਣਾ ਸਮਰਾਲਾ ਤੇ ਥਾਣਾ ਜਿਹੜਾ ਮਾਛੀਵਾੜਾ ਉਸ ਤੋਂ ਬਿਨਾਂ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਹੈ ਉਹਨਾਂ ਨੇ ਕੰਟੀਨਿਊਸ ਇਸ ਕੇਸ ਨੂੰ ਐਸਐਸਪੀ ਸਾਹਿਬ ਨੇ ਡੀਆਈ ਸਾਹਿਬ ਨੇ ਸਾਰਿਆਂ ਨੇ ਮੋਨੀਟਰ ਕੀਤਾ ਤੇ ਸਾਨੂੰ ਇਸ ਤੋਂ ਬਿਨਾਂ ਇਹ ਜੀਟੀਐਫ ਪੰਜਾਬ ਲੌਂਗ ਟਰਮ ਇੰਟੈਲੀਜੈਂਸ ਪੰਜਾਬ ਤੇ ਸਾਡੇ ਜਿਹੜੇ ਅੰਮ੍ਰਿਤਸਰ ਦੇ ਹਾਤੀ ਵੱਲੋਂ ਵੀ ਫੁੱਲ ਕੋਆਪਰੇਸ਼ਨ ਮਿਲਿਆ ਕਿਉਂਕਿ ਇਹ ਸਟੇਟ ਲੈਵਲ ਦਾ ਇੱਕ ਮੁੱਦਾ ਸੀਗਾ ਜਿਹੜਾ ਜਿਹਨੂੰ ਹੱਲ ਕਰਨਾ ਬਹੁਤ ਜ਼ਰੂਰੀ ਸੀਗਾ ਇਸ ਕਰਕੇ ਸਾਰਿਆਂ ਦੇ ਐਫਰਟ ਨਾਲ ਟੀਮ ਵਰਕ ਨਾਲ ਅਸੀਂ ਇਸ ਜਲਦੀ ਸੋਲਵ ਕਰ ਲਿਆ ਪੂਰੀ ਟੀਮ ਦੀ ਪ੍ਰਸ਼ੰਸਾ ਦੇਖੋ ਇਹ ਮਾਨਯੋਗ ਐਸਐਸਪੀ ਸਾਹਿਬ ਅਹ ਦੇਲੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਹੋਇਆ ਉਹਨਾਂ ਨੂੰ ਸਾਰਿਆਂ ਨੂੰ ਬੰਦਾ ਨਾਮ ਦਿੱਤਾ ਜਾਊਗਾ ਪਹਿਲਾਂ ਵੀ ਜਿਹੜਾ ਖੰਨਾ ਜ਼ਿਲ੍ਹਾ ਐਨੇ ਖੰਨਾ ਜ਼ਿਲ੍ਹਾ ਅਵਾਰਡਾਂ ਦੇ ਵਿੱਚ ਮੋਹਰੀ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਖੰਨੇ ਦੇ ਹਰ ਇੱਕ ਮੁਲਾਜ਼ਮ ਕੀ ਡੀਵੀ ਨੇ ਕੋਈ ਵਧੀਆ ਕਾਰਜਕਾਰੀ ਕੀਤੀ ਹੈ ਸਮੇਂ-ਸਮੇਂ ਤੇ ਉਹਨਾਂ ਨੂੰ ਅਵਾਰਡ ਮਿਲਦੇ ਰਹੇ ਨੇ ਪਰ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਅਸੀਂ 48 ਘੰਟੇ ਦੇ ਵਿੱਚ ਐਡਾ ਵੱਡਾ ਜਿਹੜਾ ਕੇਸ ਹੈ 48 ਘੰਟੇ ਦੇ ਵਿੱਚ ਵਿੱਚ ਹੀ ਟਰੇਸ ਕਰ ਲਿਆ